ਗਰਸੇ ਸਿੰਘ ਗਰਸੇ ਸਿੰਘ ਜੀ بیٹے ਦਾ ਕੀ ਨਾਮ ਲਖਵਿੰਦਰ ਸਿੰਘ ਕਦੋਂ ਵਿਆਸੀ ਬੇਟਾ ਬਾਹਰ ਲਿਮ ਤਿੰਨ ਮਹੀਨੇ ਪਹਿਲੇ ਗਿਆ ਸੀ ਅਜੇ ਦਾ ਕਿਹੜੇ ਦੇਸ਼ ਚ ਸੀ ਡਬਈ ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ بیٹے ਨੇ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ ਔਰ ਕਿੱਦਾਂ ਹੋ ਗਿਆ ਮੈਨੂੰ ਕੱਲ ਸ਼ਾਮ ਨੂੰ 6 ਵਜੇ ਦੇ ਕਰੀਬ ਪਤਾ ਲੱਗਾ ਤੇ ਉਸ ਦਾ ਐਕਸੀਡੈਂਟ ਹੋ ਗਿਆ ਪਤਾ ਨਹੀਂ ਲੱਗਾ ਕਿ ਕਿਸ ਤਰ੍ਹਾਂ ਹੋਇਆ ਕਿਹਦੇ ਨਾਲ ਹੋਇਆ ਇਹ ਕੋਈ ਪਤਾ ਨਹੀਂ ਲੱਗਾ ਜੀ ਅਜੇ ਤੱਕ ਇਹ ਕਿੰਨੇ ਸਮੇਂ ਤੋਂ ਦੁਬਈ ਚ ਰਹ ਰਹੇ ਸੀ ਇਹ ਤਿੰਨ ਮਹੀਨੇ ਹੋ ਨਾ ਆ ਗਿਆ ਫਿਲਹਾਲ ਹੁਣੇ ਭੇਜਿਆ ਸੀ ਪਾਈ ਗਿਆ ਸੀ ਇਹ ਤੁਹਾਨੂੰ ਕਿ ਕਦੋਂ ਪਤਾ ਲੱਗਾ ਕਿੰਨੇ ਦੱਸਿਆ ਤੁਹਾਨੂੰ ਕਿ ਦਾ ਬੇਟੇ ਨਾਲ ਹਾਦਸਾ ਵਾਪਰ ਗਿਆ ਇਹ ਉੱਥੋਂ ਕਿਸੇ ਬੰਦੇ ਦੇ ਫੋਨ ਸਿਕਾ ਮੇਰੇ ਭਤੀਜੇ ਦਾ ਜੋ ਪੱਦੀ ਕੰਮ ਕਰਦਾ ਫੈਕਟਰੀ ਚ ਦੁਬਈਆਂ ਦੇ ਉਹਨੂੰ ਫੋਨ ਕੀਤਾ ਉਹ ਨਹੀਂ ਉਹਦਾ ਨੰਬਰ ਉਹਦੀ ਲੈਫਟ ਆਊਟੋਂ ਮਿਲ ਗਿਆ ਉਹਨਾਂ ਨੂੰ ਫਿਰ ਉਹ ਨਹੀਂ ਉਹਨੂੰ ਫੋਨ ਕੀਤਾ ਫਿਰ ਉਹਨੇ ਦੁਬਾਰਾ ਆਪਣੇ ਭਰਾ ਉਹਦਾ ਦੁਬਈ ਰਹਿੰਦਾ ਉਹਨੂੰ ਫੋਨ ਕੀਤਾ ਤੇ ਕਲੀਅਰ ਕਰਕੇ ਦੱਸ ਸਾਨੂੰ ਉਹ ਤੋਂ ਬਾਅਦ ਆ ਫਿਰ ਉਹਨੇ ਫੋਨ ਕਰਕੇ ਆਪਣੇ ਪਰ ਬਦਲਣ ਨੂੰ ਦੱਸਿਆ ਉਹ ਤੋਂ ਬਾਅਦ ਆ ਫਿਰ ਸਾਨੂੰ ਪਤਾ ਲੱਗਾ ਵੇ ਉਹਨੇ ਫਿਰ ਇਥੇ ਪਿੰਡ ਨੂੰ ਫੋਨ ਕੀਤਾ ਕਿੰਨੇ بیٹے ਤੁਹਾਡੇ ਮੇਰੇ ਦੋ بیٹے ਹੈ ਛੋਟਾ ਸੀ ਵੱਡਾ ਸੀ ਇਹ ਛੋਟਾ ਹੈ ਜੀ ਤੁਸੀਂ ਕੀ ਕੇਂਦਰ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਤੁਹਾਡੀ ਕੀ ਮੰਗ ਸਾਡੀ ਸਰਕਾਰ ਦੀ ਉਹਦਾ ਜੀ ਇਨਕੁਆਰੀ ਕੀਤੀ ਜਾਵੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਔਰ ਉਹਦੀ ਬਾਡੀ ਜਲਦੀ ਤੋਂ ਜਲਦੀ ਇੰਡੀਆ ਲੈ ਆਂਦੀ ਜਾਵੇ ਜੋ ਅਸੀਂ ਉਸ ਕ ਸਹੀ ਸਤਿ ਸ਼੍ਰੀ ਅਕਾਲ ਦੇਖ ਸਕਦੇ ਸਾਂਸ ਕਰ ਰਹੇ ਮਤ ਜੀ ਤੁਹਾਡੇ ਬੇਟੇ ਦਾ ਨਾਮ ਕੀ ਲਖਵਿੰਦਰ ਸਿੰਘ ਲਖਵਿੰਦਰ ਸਿੰਘ ਨਾਲ ਤੁਹਾਡੀ ਆਖਰੀ ਵਾਰ ਕੀ ਗੱਲ ਹੋਈ ਕਦੋਂ ਹੋਈ ਕਿੱਦਾਂ ਹੋਈ ਸੀ ਮੇਰੇ ਲਖਵਿੰਦਰ ਸਿੰਘ ਨਾਲ ਵੀਰਵਾਰ ਕੱਲ ਹੋਈ ਸੀ ਸਿਰਫ ਮੈਸੇਜ ਆਇਆ ਉਹਨੂੰ ਮੈਂ ਮੈਸੇਜ ਕੀਤਾ ਵੀ ਤੂੰ ਕਿੱਥੇ ਆ ਕਹਿੰਦਾ ਮੈਂ ਨਾ ਦੂਜੇ ਤੇ ਮੋਟਰਸਾਈਕਲ ਤੇ ਆ ਕਹਿੰਦਾ ਜਾਂ ਮੇਰੀ ਐਤਵਾਰ ਗੱਲ ਹੋਈ ਸੀ ਤਾਂ ਮੇਰਾ ਕਹਿੰਦਾ ਮੇਰਾ ਟੈਸਟ ਕਲੀਅਰ ਹੋ ਗਿਆ ਆ ਤਾਂ ਮੇਰਾ ਦਫਤਰ ਬਣ ਗਿਆ ਤਾਂ ਮੈਂ ਉਹਨੂੰ ਕਹਿੰਦੀ ਸੀ ਮੇਰੇ ਪੁੱਤ ਤੈਨੂੰ ਹਨਾ ਦੂਜੇ ਦਫਤਰ 'ਚ ਇਹ ਤੂੰ ਨੌਕਰੀ ਕਰੇ ਉਹ ਕਹਿੰਦਾ ਚਲ ਮੈਂ ਦਫਤਰ 'ਚ ਕਰ ਲਵਾਂਗੀ ਮੈਂ ਚਾਹੁੰਦੀ ਸੀ ਵੀ ਉਹਦੀ ਦਫਤਰ 'ਚ ਜੌਬ ਲੱਗੇ ਮੋਟਰਸਾਈਕਲ ਦੇ ਨਾਲ ਸੰਗਤ ਸਾਫ ਚਾਹੀਦਾ ਮੇਰੇ ਕੋਲ ਪੁੱਤ ਨਹੀਂ ਮੋੜੀ ਸਾਡੇ ਕੋਲ ਆਵੇਂ ਅਸੀਂ ਸੰਸਕਾਰ ਕਰ ਸਕੀਏ ਅੰਚਲ ਸਿੰਘ ਜੀ ਇਹ ਕਿਹੜੇ ਪਿੰਡ ਸਰਪੰਚ ਇਹ ਖਾਲਪੁਰ ਤਹਿਸੀਲ ਦਸਵਾ ਜ਼ਿਲ੍ਹਾ ਸ਼ਾਹਪੁਰ ਸਰਪੰਚ ਸਾਹਿਬ ਤੁਹਾਡੇ ਪਿੰਡ ਦੇ ਇੱਕ ਨੌਜਵਾਨ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ ਹਾਂ ਜੀ ਕੀ ਤਸੀਹ ਹੁਣ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਸਾਡੀ ਇਹ ਆ ਕਿ ਜਿਹੜੀ ਆਗੇ ਆ ਦੁਬਈ ਸਰਕਾਰ ਜਿਹੜੀ ਆ ਇਹਦੀ ਮਤਲਬ ਕਿ ਪੂਰੀ ਤਾਕੀਦ ਕਾਤ ਕਰਕੇ ਜਿਹੜਾ ਰਿਜ਼ਲਟ ਆ ਉਹ ਸਾਹਮਣੇ ਲਿਆਵੇ ਤੇ ਜਿਹੜੀ ਬਾਡੀ ਹੈਗੀ ਆ ਉਹ ਸਰਕਾਰ ਜਿਹੜੀ ਆ ਉਹ ਇਥੇ ਪਹੁੰਚਾਉਣ ਦੇ ਵਿੱਚ ਪੂਰੀ ਮਦਦ ਕਰੇ ਪਰਿਵਾਰ ਵੀ ਸਹਾਇਤਾ ਕਰ ਰਿਹਾ ਹਸਾ ਸਰਖਾਸਾ ਆਏ ਪਰ ਅਜੇ ਤੱਕ ਇਹ ਨਹੀਂ ਪਤਾ ਕਿ ਕਿਤੇ ਨਾਲ ਹੋਇਆ ਕਿੱਦਾਂ ਹੋਇਆ ਇਹ ਸਿਰਫ ਇਹ ਲੈ ਮਤਲਬ ਕਿ ਪਤਾ ਲੱਗਾ ਹੈ ਵੀ ਐਕਸੀਡੈਂਟ ਹੋਇਆ ਹੋਇਆ ਕਾਹਦੇ ਨਾਲ ਅਜੇ ਤੋੜੀ ਉਹ ਤਫਸੀਲ ਦੇ ਵਿੱਚ ਨਹੀਂ ਆਇਆ ਹੈਗਾ ਤੇ ਉਹ ਸੋਮਵਾਰ ਨੂੰ ਜਿਹੜੀ ਹੈ ਸਾਨੂੰ ਫੋਨ ਕਰਕੇ ਪਤਾ ਕੀਤਾ ਉਹ ਕਹਿੰਦੇ ਸੋਮਵਾਰ ਨੂੰ ਜਿਹੜੀ ਆ ਪੁਲਿਸ ਆਪਣੀ ਰਿਪੋਰਟ ਦਵੇਗੀ ਉਹ ਤੋਂ ਬਾਅਦ ਆ ਪਤਾ ਲੱਗੇਗਾ ਵੀ ਕੀ ਕੁਝ ਕਿਸ ਤਰ੍ਹਾਂ ਇਹ ਘਾਣਾ ਵਾਪਰਿਆ ਸਿੰਜੀ ਕੀ ਹੁਣ ਤੁਹਾਡੀ ਪਰਿਵਾਰ ਦੀ ਮੰਗ ਹੈ ਸਾਡੀ ਪਰਿਵਾਰ ਦੀ ਮੰਗ ਇਹੀ ਹੈ ਜੀ ਜੋ ਨੋਨ ਫੂਡ ਐਲਐਸਸੀ ਕੰਪਨੀ ਵਿੱਚ ਕੰਮ ਕਰਦਾ ਸੀ ਦੁਬਈ ਜੀ ਹਾਂਜੀ ਜੀ ਦੁਬਈ ਵਿੱਚ ਕੰਮ ਕਰ ਰਿਹਾ ਜੋ ਕੰਪਨੀ ਬਹੁਤ ਤੋਂ ਬਾਅਦ ਇਸ ਵਜੋਂ ਮੁੰਮ ਬੱਚੇ ਨੂੰ ਮੁਆਵਜ਼ਾ ਦੇਵੇ ਉਹਦੀ ਡੈਡ ਬੋਡੀ ਹੈ ਉਹ ਸਾਡੇ ਪੰਜਾਬ ਘਰ ਵਿੱਚ ਪਹੁੰਚਾਈ ਜਾਵੇ ਪੰਚਾਇਤ ਜਮਾਤ ਕਰੇ ਦੁਬਈ ਦੇ ਵਿੱਚ ਫੂਡ ਡਿਲੀਵਰੀ ਦਾ ਕੰਮ ਕਰਦੇ ਸੀ ਕਿਸ ਚੀਜ਼ ਦਾ ਕੰਮ ਸੀ ਹਾਂਜੀ ਨੋਨ ਫੂਡ ਐਲਐਸਸੀ ਵਿੱਚ ਆਪਣੇ ਡਿਲੀਵਰ ਦੇ ਕੰਮ ਕਰਦੇ ਸੀ ਮੋਟਰਸਾਈਕਲ ਜਦੋਂ ਹਾਦਸਾ ਹੋਇਆ ਹਾਂਜੀ ম'ৰ্ণিং টাইম আপোন কাম নিকলীয়া